ਅੱਛਾ ਪ੍ਰਿੰਦੀ ਜੀ ਤੁਸੀਂ ਇਹ ਚਾਹਨਾ ਸਾਨੂੰ ਇਨਸਾਫ ਚਾਹੀਦਾ ਜਿੱਦਾਂ ਸਾਡੇ ਬੱਚੇ ਪੁਲਸ ਵਾਲਿਆਂ ਨੇ ਕੀਤਾ ਇਹ ਨਹੀਂ ਹੋਣਾ ਚਾਹੀਦਾ ਸਾਨੂੰ ਇਨਸਾਫ ਚਾਹੀਦਾ ਸਾਫ਼ ਹੀ ਚਾਹੀਦਾ ਸਾਨੂੰ ਤੁਹਾਨੂੰ ਕੀ ਲੱਗਦਾ ਆਹੀ ਇਹੀ ਕਹਿੰਦੇ ਆ ਵੀ ਪੁਲਸ ਵਾਲਿਆਂ ਦਾ ਕੰਮ ਉਹਨਾਂ ਦੇ ਨਾਲ ਹੋ ਕੇ ਕੰਮ ਉਹਨਾਂ ਕਰਵਾਇਆ ਬੱਚੇ ਨਹੀਂ ਇੰਨੇ ਜੋਗੇ ਪਰ ਉਹਨਾਂ ਨੇ ਕਰਵਾਇਆ ਜੋ ਕਰਵਾਇਆ ਹੈ ਸਾਨੂੰ ਬਸ ਹੋਰ ਕੁਛ ਨਹੀਂ ਸਾਨੂੰ ਇਨਸਾਫ ਹੀ ਚਾਹੀਦਾ ਜਦੋਂ ਉਹ ਬੱਚੇ ਦੀ ਲਾਸ਼ ਆਈ ਸੀ ਬਸ ਹੁਣ ਪਾਇਆ ਉਹਨੂੰ ਲੱਗਦਾ ਕੀ ਸੀ ਵੇਖ ਕੇ ਮੈਂ ਤੁਹਾਨੂੰ ਦੱਸ ਹੁਣ ਮੇਰੇ ਇੰਨੇ ਜੋਗ ਨਹੀਂ ਆ ਮੇਰੇ ਦਿਲ ਤੇ ਬੜਾ ਉਹ ਪਰ ਮੈਂ ਕਹਿੰਦੀ ਆ ਜੇ ਸਾਨੂੰ ਇਨਸਾਫ ਚਾਹੀਦਾ ਬਸ ਉਹਨਾਂ ਨੇ ਬੜੀਆਂ ਲੰਮੀਆਂ ਜੋੜੀਆਂ ਚਲਣਾ ਪਰ ਕੋਈ ਗੋਲੀ ਕਾਲੀ ਨਹੀਂ ਇਹ ਕਹਿੰਦੇ ਗੋਲੀ ਲੱਗੀ ਕੋਈ ਗੋਲੀ ਨਹੀਂ ਸਾਰੇ ਦੇਖਾਈ ਪਰ ਤਾਂ ਸਰਚ ਕੀਤਾ ਉਹਦਾ ਆਸਾ ਪਾਸਾ ਪਲਟਿਆ ਕੋਈ ਗੋਲੀ ਦਾ ਇਨਸਾਨ ਨਹੀਂ ਗੋਲੀ ਨਹੀਂ ਲੁੱਟੇ ਟੈਨਸ਼ਨ ਨਹੀਂ ਲੈਣਾ ਨਹੀਂ ਮਾਰਦਾ ਕੋਜੀ ਸਾਡੇ ਨਾਲ ਹੋਇਆ ਧੱਕਾ ਠੀਕ ਹੈ ਸਾਡੇ ਬੇੜੇ ਮਾਰੇਗੇ ਕਾਉਂਟਰ ਤੇ ਪੁਲਿਸ ਨੇ ਕਿਦਾਂ ਮਾਰੇ ਕੀ ਕੀ ਕੀਤਾ ਸਾਨੂੰ ਉੱਪਰ ਕੋਹਨ ਕੋਈ ਪਤਾ ਨਹੀਂਗਾ ਲੈ ਕਰਕੇ ਸਾਨੂੰ ਅਸੀਂ ਮੰਗ ਕਰਦੇ ਆ ਵੀ ਇਹ ਸੀਬੀਆਈ ਜਾਂਚ ਹੋਣੀ ਚਾਹੀਦੀ ਹੈ ਸਾਡੀ ਉਹ ਬੇਤੀ ਹੈ ਵੀ ਸਾਾਨੂੰ ਇਨਸਾਫ ਮਿਲਣਾ ਚਾਹੀਦਾ ਬਸ ਬਰਬਾਦ ਹੋ ਗਿਆ ਕੋਈ ਲੱਗਦਾ ਸੀ ਕਿ ਇਹ ਕੋਈ ਤੱਕ ਹੋ ਸਕਦਾ ਜੁਪੀ ਤੱਕ ਘਰੋਂ ਦੇ ਆਮਲੀ ਤਾਂ ਰੋ ਹੀ ਅੱਗੇ ਰੋ ਜਾਂਦੇ ਘਰੋਂ ਕਿਹੜਾ ਕੋ ਨਵਾਂ ਜਾਣਾ ਅਗਰ ਇਹ ਕਰੋ ਜਾਂਦਾ ਸੀ ਤੇ ਉਹਦੇ ਵੀ ਘਰੋਂ ਹੀ ਗਿਆ ਤੇ ਹਮੇਂ ਕਿ ਪਤਾ ਵੀ ਬਾਅਦ ਚ ਨੇ ਵਕਤ ਕਰ ਨਹੀਂ ਹੋਣਾ ਕੋਈ ਗੱਲ ਬਾਤ ਹੁੰਦੀ ਜਾ ਉਹ ਜੇਕਰ ਦੋ ਜੋ ਦੋ ਜਣਾ ਹੀ ਠੰਡਾ ਮੌਸਮ ਹੈ ਕਿ ਕੋਈ ਜੈਕਟ ਪਾ ਕੇ ਜਾਂਦਾ ਕੋਈ ਕੋਟ ਪਾ ਕੇ ਜਾਂਦਾ ਪੈਰੀ ਬੂਟ ਪਾ ਕੇ ਜਾਂਦਾ ਚੱਪਲ ਪਾ ਕੇ ਰੋਂ ਗਿਆ ਤੇ ਇਹ ਕਰ ਘਰ ਨੂੰ ਹੀ ਪਤਾ ਨਹੀਂ ਪਤਾਉਂਦਾ ਕੀ ਬਣਿਆ ਕੌਣ ਲੱਗਿਆ ਇਹਨੂੰ ਜੇ ਇਹ ਘਰ ਨਾ ਹੋਇਆ ਤਾਂ ਧੱਕਾ ਹੀ ਹੈ ਬਸ ਸਹੀ ਤਾਂ ਹੁਣ ਬੱਸ ਇਨਸਾਫ ਮੰਗਣਾ ਹੈ ਕੁਝ ਇੱਥੇ ਗੱਲ ਉੱਠ ਜਿਹੜੀ ਉਹਨਾਂ ਦੀ ਜਿਹੜੀ ਫੋਟੋਆਂ ਤੇ ਪਾਈਆਂ ਨੇ ਮੀਡੀਆ ਤੇ ਵੇ ਲੋ ਫੋਟੋਆਂ ਖਿੱਚ ਲਿਆ ਨੇ ਬਸ ਇਸ ਦਾ ਕੋਲ ਬਿਨਾ ਉਹਨਾਂ ਨੇ ਫੜੇ ਫੋਟੋਆਂ ਖਿੱਚੀਆਂ ਨਸੂ ਬਾਹਰੋਂ ਕਟੇ ਦਿੱਤਾ ਤੁਹਾਨੂੰ ਕੀ ਲੱਗਦਾ ਪਹਿਲੇ ਫੜੇ ਗਏ ਆ ਪਹਿਲੇ ਫੜੇ ਫੋਟੋਆਂ ਦੇ ਹੀ ਲੱਗਦਾ ਹੈ ਫੋਟੋਆਂ ਦੇ ਹੀ ਬੰਨ ਕਰਨੀਆਂ ਵੀ ਪਹਿਲਾਂ ਫੜੇ ਖੁਦਾਇ ਕੰਦੇ ਨਾਲ ਲਾ ਕੇ ਪਹਿਲਾਂ ਫੋਟੋਆਂ ਖਿੱਚੀਆਂ ਨਸੂ ਬਾਹਰੋਂ ਕਟੇ ਦਿੱਤਾ ਇਹ ਵਾ ਸਾਨੂੰ ਇਨਸਾਫ ਚਾਹੀਦਾ ਹੈ ਇਦਾਂ ਇਨਸਾਫ ਦੀ ਗੁਹਾਰ ਕਰਨੀ ਠੀਕ ਹੈ ਇਹ ਤਾਂ ਜੀ ਪੁਲਿਸ ਕਹਿੰਦੀ ਹੈ ਸਾਨੂੰ ਸਾਰਾ ਕੁਝ ਪਤਾ ਸੀਗਾ ਤੇ ਫੇਰ ਜੇ ਪਤਾ ਸੀਗਾ ਇਹਨਾਂ ਨੂੰ ਪਹਿਲਾਂ ਫੜਿਆ ਕਿਉਂ ਨਹੀਂ ਫੇਰ ਗਰਨੇਡ ਕਿੱਥੋਂ ਆਈ ਗਰਨੇਡ ਔਨ ਦਾ ਪੋਲਿਟਿਕਲ ਮੋਟਿਵ ਕੀ ਹੈ ਕੌਣ ਹੈ ਇਹ ਦੇ ਪਿੱਛੇ ਇਹ ਤਾਂ ਸਾਨੂੰ ਦੱਸ ਦੇਣੀ ਤੇ ਨਾ ਕੋਈ ਮਰਿਆ ਗਰਨੇਡ ਸਿੱਟਣ ਤੇ ਤੇ ਤਿੰਨ ਸਾਡੇ ਨੌਜਵਾਨ ਸ਼ਹੀਦ ਕਰ ਦਿੱਤੇ ਹੈ ਇਹ ਤਾਂ ਬੜੀ ਅਜੀਬ ਗੱਲ ਹੈ ਤਾਂ ਪੁੱਛਣ ਵਾਲੀ ਹੈ ਸਰਕਾਰ ਨੂੰ ਕੁਝ ਹੋਣੀ ਚਾਹੀਦੀ ਹੈ ਆਫ ਕੌਰਸ ਸਿਮਰਨਜੀਤ ਸਿੰਘ ਹੀ ਇਜ਼ ਗੋਇੰਗ ਅ ਲਾਇਰ ਉਹ ਜਾ ਰਿਹਾ ਸੁਪਰੀਮ ਕੋਰਟ ਦੇ ਵਿੱਚ ਪਹਿਲਾਂ ਗਵਰਨਰ ਨੂੰ ਮੈਮੋਰੰਡਮ ਦੇਉਗਾ ਕਿ ਜੇ ਸੀਬੀਆਈ ਦੀ ਤਪੀਸ਼ ਹੋਵੇ ਜੇ ਗਵਰਨਰ ਨਾ ਮੰਨਿਆ ਫਿਰ ਅਸੀਂ ਸਾਡੀ ਪਾਰਟੀ ਦੇ ਵਕੀਲ ਸਿਮਰਨਜੀਤ ਸਿੰਘ ਸੁਪਰੀਮ ਕੋਰਟ ਵਿੱਚ ਜਾਣਗੇ ਦੇਖੋ ਜੇ ਉੱਥੇ ਸਾਨੂੰ ਇਨਸਾਫ ਮਿਲ ਜੇ ਆਸਤਾ ਹੈ ਕਿ ਲੱਗਦਾ ਉਹ ਤੇ ਆਪਾਂ ਨੂੰ ਪਹਿਲਾਂ ਪਤਾ ਕਿ ਇੱਥੇ ਕੀ ਹੁੰਦਾ ਰਿਹਾ ਇਹ ਇਹ ਕੋਈ ਨਵੀਂ ਗੱਲ ਨਹੀਂ ਅੱਜ ਹੋਈ ਕਿ ਠੀਕ ਹੈ ਕਿ ਉਹਨਾਂ ਨੇ ਕਿਹੜੇ ਤਰੀਕੇ ਨਾਲ ਉਹਨਾਂ ਨੂੰ ਕੋ-ਕੋ ਕੇ ਮਾਰਿਆ ਕੀ ਕੀਤਾ ਤੇ ਮਗਰੋਂ ਕੀ ਦਿਖਾਇਆ ਮੁਕਾਬਲੇ ਵਾਲੀ ਤੇ ਮੈਨੂੰ ਤਾਂ ਲੱਗਦਾ ਨਹੀਂ ਕੋਈ ਗੱਲ ਕਿ ਮੁਕਾਬਲਾ ਹੋਇਆ ਹੋਵੇ ਤੇ ਕੋਈ ਉਹ ਕਿਤੇ ਸੱਚੇ ਮੁਕਾਬਲੇ ਹੁੰਦੇ ਰਹੇ ਤਾਂ ਉਦੋਂ ਪਤਾ ਲੱਗਦਾ ਸੀ ਕਿ ਹੁਕ ਮੁਕਾਬਲਾ ਹੋਇਆ ਇਹ ਤਾਂ ਐਵੇਂ ਇੱਕ ਕਹਾਣੀਆਂ ਬਣਾਈਆਂ ਜਾ ਰਹੀਆਂ ਪੁਲਿਸ ਵੱਲੋਂ ਝੂਠੀਆਂ ਕੜ ਕੇ ਤੇ ਆਪਣੇ ਆਪ ਨੂੰ ਸਹੀ ਸਾਬਤ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਉਹ ਨੌਜਵਾਨਾਂ ਨੂੰ ਜਿਹੜੇ નિર્ਦੋਸ਼ ਸੀ ਉਹਨਾਂ ਨੂੰ ਦੋਸ਼ੀ ਬਣਾਉਣ ਦੀ ਕੋਸ਼ਿਸ਼ ਕੀਤੀ ਜਾਂਚ ਤੁਸੀਂ ਸਮਝ ਦਿਓ ਕਿ ਆਸੀਂ ਸੋਚਦੇ ਕਿ ਆਸੀਂ ਸੋਚਦੇ ਕਿ ਇਹਨਾਂ ਨੂੰ ਸਾਡੀਆਂ ਸੰਸਥਾਵਾਂ ਸ਼੍ਰੋ ਰਿਟਾਇਰ ਜੱਜਾਂ ਦੀ ਕੋਈ ਕੋਈ ਬਣਾ ਕੇ ਕਮੇਟੀ ਬਣਾ ਕੇ ਕੋਈ ਉਹ ਕਮਿਸ਼ਨ ਬਣਾ ਕੇ ਉਹਦੀ ਜਾਂਚ ਕੀਤੀ ਜਾਣੀ ਚਾਹੀਦੀ ਆ ਕਿ ਜੋ ਇਹ ਇੱਕ ਇਸ ਚੀਜ਼ਾਂ ਤੇ ਕੋਈ ਜਿਨ੍ਹਾਂ ਨੇ ਦੋਸ਼ ਕੀਤਾ ਉਹਨਾਂ ਨੂੰ ਸਜ਼ਾ ਮਿਲੇ ਤੇ ਆਉਣ ਵਾਲੇ ਸਮੇਂ ਚ ਇਸ ਚੀਜ਼ ਤੇ ਰੋਕ ਲੱਗੇ